ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾ ਦੇ ਵਿੱਚ ਰਹੋ ਜੀ। ਸੋ ਸਵੇਰ ਦਾ ਟਾਈਮ ਹੈ, ਬਿਲਕੁਲ ਬਾਹਰ ਮੌਸਮ ਹੈ ਜਿਹੜਾ ਥੋੜ੍ਹਾ ਜਿਹਾ ਗਰਮੀ ਤੋਂ ਰਾਹਤ ਦਿੰਦਾ ਹੋਇਆ, ਹਵਾ ਚੱਲ ਰਹੀ ਹੈ ਤੇ ਥੋੜ੍ਹੀ ਜਿਹੀ ਤੇਜ਼ ਹਵਾ ਚੱਲਣ ਕਰਕੇ ਰਾਤ ਦੀ ਭੱਜੀ ਹੋਈ ਹੈ ਲਾਈਟ। ਤਕਰੀਬਨ ਮੈਂ ਕਹਿੰਦਾ ਕਿੰਨੇ ਕੁ ਵਜੇ ਭੱਜ ਗਈ ਸੀ ਕੱਲ੍ਹ ਲਾਈਟ ਭਲਾ ਰਾਤ?
ਲੈ ਜੀ ਬਾਬਾ ਜੀ, ਰਾਤ ਤਕਰੀਬਨ ਮਤਲਬ ਦੀ ਬਾਰਾਂ ਇੱਕ ਵਜੇ ਦੇ ਕਰੀਬ।
ਬਾਰਾਂ, ਹਾਂ, ਬਾਰਾਂ ਪੂਰਾਂ ਵਜੇ ਦੇ ਕਰੀਬ ਦੇ ਨੇੜੇ ਤੇੜੇ। ਦੇਖਿਆ ਤਾਂ ਨਹੀਂ ਹੈ ਮੈਂ ਟਾਈਮ। ਤੇ ਹੁਣ ਜਾ ਕੇ ਖੇਤ ਨੂੰ ਜਾਣ ਤੇ ਹੈ। ਕਾਲਾ ਜੀ ਬਣ ਗਏ ਸਾਡੇ ਡਰਾਈਵਰ ਸਾਹਿਬ ਇਹ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂ,
ਤੇ ਮੈਂ ਪਹਿਲਾਂ ਵੀ ਚਲਾਉਂਦਾ ਬਾਬਾ ਜੀ ਗੱਡੀ ਇਸੇ ਕਰਕੇ।
ਪਹਿਲਾਂ ਵੀ ਚਲਾਉਂਦਾ ਜੀ ਗੱਡੀ।
ਹਾਂਜੀ।
ਹਾਂਜੀ ਹਾਂਜੀ। ਵਿੱਚ ਨੂੰ ਫਿਰ ਕਿਆ ਗੱਲ ਹੋ ਗਈ ਸੀ, ਅਣਬਣ ਹੋ ਗਈ ਸੀ ਉਹਦੇ ਗੱਲ?
ਨਹੀਂ ਜੀ ਬਾਬਾ ਜੀ, ਅਣਬਣ ਜੀ, ਉਹ ਬੰਦੇ ਨੇ ਪੈਸੇ ਨਹੀਂ ਦਿੱਤੇ ਜੀ ਮੇਰੀ ਤਨਖਾਹ।
ਹਾਂ, ਅੱਛਾ, ਚਲੋ ਕੋਈ ਗੱਲ ਨਹੀਂ, ਹੋ ਜਾਂਦਾ ਫਿਰ, ਕਈ ਦਫਾ ਹੋ ਜਾਂਦਾ, ਘਾਟਾ ਵਾਧਾ ਜ਼ਰੂਰੀ ਨਹੀਂ ਹੈਗਾ।
ਹਾਂ ਜੀ। ਹਾਂਜੀ, ਬੰਦਾ ਥੋੜ੍ਹਾ ਜਿਹਾ ਜੀ ਪੈਸੇ ਨੂੰ ਤੰਗ ਲੱਗ ਗਿਆ ਤਾ ਜੀ ਕਰਨ ਨੂੰ, ਕਹਿੰਦਾ ਵੀ।
ਚਲੋ ਫਿਰ ਹੋਰ ਬੰਦੇ ਦਾ ਲਾੜੀ ਲਾਈ ਹੈ।
ਹਾਂਜੀ, ਫਿਰ ਆਪਣੇ ਯਾਰ ਦੋਸਤ ਦੇ ਉਸਤਾਦ ਜੀ ਜੀ ਉਹਨਾਂ ਨੇ ਉਹ ਗੱਡੀ ਲਿਆਂਦੀ, ਕਹਿੰਦੇ ਵੀ ਸਾਡੇ ਕੋਲੇ ਆ ਜਾ ਭਾਈ।
ਠੀਕ ਹੈ, ਆ ਜਾ ਭਾਈ।
ਹਾਂ, ਫਿਰ ਗੱਡੀ ਆਪਣੇ ਲਿਆਂਦੀ ਆ।
ਰਾਤ ਫਿਰ ਤੂੰ ਗੱਡੀ ਅੱਗੇ ਕਿੱਥੇ ਖੜਾਉਂਦਾ ਹੁੰਦਾ ਗੱਡੀ?
ਤੇ ਬਾਬਾ ਜੀ, ਗੱਡੀ ਤਾਂ ਜੀ ਮਾਲਕ ਦੇ ਘਰੇ ਖੜ੍ਹਦੀ ਹੈ ਜੀ।
ਮਾਲਕ ਦੇ।
ਹਾਂਜੀ।
ਅੱਛਾ, ਰਾਤ ਕਿਤੇ ਜਾਣਾ ਹੋਣਾ ਉਹਨੇ।
ਤੇ ਰਾਤ ਕਿਤੇ ਜੀ ਫਿਰ ਸਕੂਲ ਤੋਂ ਬਾਅਦ ਜੀ ਚਾਰ ਵਜੇ ਤੋਂ ਬਾਅਦ ਬਰਾਤ ਸੀ।
ਓਕੇ,
ਉਹ ਕਹਿੰਦੇ ਵੀ ਵਿਆਹ 'ਤੇ ਜਾਣਾ, ਚਲੋ ਕਿਆ ਕਰੀਏ ਜੀ, ਹੁਣ ਹੋਣਾ ਪਿਆ।
ਨਾ ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ।
ਠੀਕ ਹੈ ਠੀਕ ਹੈ ਠੀਕ ਹੈ। ਗੱਡੀ ਤਾਂ ਤੇਰੀ ਸਾਫ਼ ਸੁਥਰੀ ਹੈ ਭਾਈ।
ਹਾਂ
ਬੰਦੇ ਨੂੰ ਇਹ ਕਿਹੜੇ ਸਕੂਲ ਚ ਲਾਈ ਵੀ ਹੈ?
ਜੀ ਬਾਬਾ ਜੀ, ਰੋਪੜ ਖਾਲਸਾ ਸਕੂਲ 'ਚ ਲਾਈ ਜੀ।
ਅੱਛਾ, ਖਾਲਸਾ ਸਕੂਲ 'ਚ, ਜਿੱਥੇ ਕਰਨ ਪੜ੍ਹਦਾ ਤਾਂ ਪਹਿਲਾਂ ਸਾਡਾ।
ਹਾਂਜੀ ਹਾਂਜੀ।
ਲਓ ਜੀ, ਅੱਜ ਲਾਈਟ ਆਈ ਤੇ ਪ੍ਰੋਸੈਸ ਛੇੜਨਾ, ਟਰੈਕਟਰ ਟੂਟਰ, ਗੱਡੀ ਵਗੈਰਾ ਸਾਰੀਆਂ ਧੋਣੀਆਂ ਇਹ।
ਇਹ ਆਪਣਾ ਇੱਕ ਗੱਡੀ ਹੋਰ ਆ ਜੀ, ਇੱਕ ਹੋਰ ਲਿਆਂਦੀ ਜੀ ਇਹਨਾਂ ਨੇ ਬੱਸ ਹੁਣ।
ਅੱਛਾ, ਇੱਕ ਬੱਸ ਵੀ ਲਿਆਇਆ।
ਹਾਂ, ਇੱਕ ਬੱਸ ਲਿਆਂਦੀ ਆ ਜੀ।
ਠੀਕ ਹੈ।
ਹਾਂਜੀ, ਤੇ ਇੱਕ ਹੋਰ ਆਪਣੇ ਤਾਜੀ ਦੋ ਟਰੈਵਲ ਉਹਨਾਂ ਕੋਲ ਆ ਜੀ। ਕੋਈ ਵੀ ਬਰਾਤ, ਕੋਈ ਵੀ ਵਿਆਹ ਦੀ ਜ਼ਰੂਰਤ ਪੈਂਦੀ ਆ ਤਾਂ ਗੱਡੀ।
ਹੂੰ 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 ਹੂੰ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਹੁਣ, ਠੀਕ ਹੈ ਤਾਂ?
ਹਾਂ ਠੀਕ ਆ।
ਮੈਂ ਦੇਖ ਕੇ ਆਉਂਦਾ ਉੱਥੇ ਮੁੜਿਆ ਕੁਛ ਆਪਣਾ ਗੰਨੇ ਵਿੱਚ ਕੱਖ ਜਾ
ਅੱਖਾਂ ਮੁੜ ਗਿਆ ਉੱਪਰ।
ਮਾਰ ਕੇ ਆਉਂਦਾ ਸੀਗਾ। ਚੱਲਿਆ ਫਿਰ ਹੁਣ ਤੂੰ ਆਪਣਾ ਕੰਮ ਪਰ?
ਹਾਂ ਜੀ ਬਾਬਾ ਜੀ, ਸਾਢੇ ਪੰਜ ਵਜੇ ਕਹਿੰਦੇ।
ਵੈਰੀ ਗੁੱਡ। ਆਹੋ ਕਰ ਹੋ ਕਰ।
ਹਾਂ ਜੀ, ਫਿਰ ਨਿਆਣਿਆਂ ਦਾ ਕੰਮ ਆ ਜੀ।
ਹਾਂ ਹਾਂ ਹਾਂ, ਨਿਆਣੇ ਦਾ ਸਕੂਲ ਨੂੰ ਟਾਈਮ ਕੋ ਪਹੁੰਚਾਉਣੀ ਹੈ।
ਹਾਂ ਜੀ।
ਉਹ ਕੱਢਣੀ ਮੜਿਆ ਰੋੜਾ ਜਿਹਾ ਥੱਲੇ ਤੇ ਆਪਣਾ, ਤੇ ਗੇਟ ਖੋਲ ਲਾ ਆਪਣਾ।
ਹਾਂ ਜੀ।
ਮੈਂ ਵੀ ਜਾਇਆ ਮੈਂ ਹੁਣ ਆਪਣਾ, ਹਨਾ। ਲਓ ਜੀ, ਹੁਣ ਤੁਹਾਨੂੰ ਚੱਲ ਕੇ ਖੇਤ ਦੇ ਵਿੱਚ ਆਪਣਾ ਦਿਖਾਉਂਦੇ ਆ ਜੀ ਕੱਖ ਵੀ ਕਿੱਦਾਂ ਦੀ ਪੋਜੀਸ਼ਨ। ਹਾਂ, ਨੀਂਦ ਨਹੀਂ ਆਈ ਰਾਤ?
ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਹਾਂ ਹਾਂ,
ਥੋੜੀ ਲਾਈਟ ਨਹੀਂ ਆਉਂਦੀ ਆ, ਗੰਨੇ ਪਾਣੀ ਮੰਗਦੇ ਆ, ਹਵਾ ਆ ਜਾਂਦੀ ਹੈ ਤਾਂ ਮੀਂਹ ਪੈਂਦਾ ਹੈਗਾ ਜੀ।
ਇਹ ਵੀ ਹੈ ਗੱਲ ਦਾ। ਊਂ ਊਂ ਠੰਡਾ ਹੋ ਗਿਆ, ਊਂ ਠੰਡਾ ਜਿਹਾ, ਊਂ ਠੰਡਾ ਹੋ ਗਿਆ ਮੌਸਮ।
ਦੂਆ ਤੀਆ ਦਿਨ ਹੋ ਗਿਆ ਅੱਜ, ਮੌਸਮ ਠੰਡਾ ਹੋ ਗਿਆ, ਤੀਆ ਦਿਨ ਹੋ ਗਿਆ, ਗੰਨੇ ਪਾਣੀ ਮੰਗਦੇ, ਮੱਕੀਆਂ ਪਾਣੀ ਮੰਗਦੀਆਂ।
ਅੱਜ ਕਰੀਏ ਫਿਰ ਫੋਨ ਤੇ ਗੱਲ, ਹਨਾ, ਕਰਕੇ।
ਗੱਲ ਵੀ ਕਰੂੰਗੇ, ਹੁਣ ਕਬੂਤਰ ਵੱਜਦੇ ਯਾਰ ਰਾਣੀ ਨਾਲ, ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ।
ਹਾਂ, ਉਹਨਾਂ ਦਾ ਵੀ ਕਿਆ ਕਸੂਰ ਆ ਵਿੱਚ।
ਹੈ ਕਿ ਨਹੀਂ?
ਇਹ ਤਾਂ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ ਆਪ ਚਾਹੀਦਾ ਥੋੜ੍ਹਾ ਜਿਹਾ ਵੀ ਟਹਿਣੀਆਂ ਟੂਣੀਆਂ ਸਫਾਈ ਚੱਕਣਾ ਪਾਪਾ ਜੀ ਕਰਵਾ ਦਿੰਦੇ ਤੇ ਸਾਡੇ।
ਉਹ ਹਾਂ ਵੀ ਭਾਈ ਦੂਰ ਕਰ ਦੋ ਟਹਿਣੀਆਂ ਬੂਟਾ ਰੂਹ ਬੂਟਾ। ਹੋਰ ਆਪਣੇ ਖੇਤ ਮਾ ਆਪੇ ਦੇਖ ਲੈਣਾ ਯਾਰ, ਇੰਨੇ ਮਾ ਕਿਆ ਫਰਕ ਹੈ, ਹੈ ਕਿ ਨਹੀਂ?
ਹਾਂ ਹਾਂ ਵਾਕਈ ਸਹੀ ਗੱਲ।
ਹੁਣ ਲਾਈਟ ਵਾਲੀ ਕੱਲ੍ਹ ਦੀ ਨਹੀਂ ਆਈ ਹੈਗੀ, ਬੁਰਾ ਹਾਲ ਹੋਇਆ ਵਾ ਫਸਲਾਂ ਦਾ।
ਹੁਣ ਆਈਓ ਨਹੀਂ ਹੱਲ ਹਨਾ, ਇਹ ਵੀ ਹੈ ਗੱਲ।
ਇਹ ਬੱਲਬ ਨੂੰ ਦੇਖੀ ਜਾਂਦਾ ਸਾਰਾ ਪਿੰਡ ਆ ਕੇ ਵੀ ਬਲਦਾ ਕਿ ਨਹੀਂ ਬਲਦਾ।
ਹਾਂ, ਉਹ ਇਹ ਵੀ ਹੈਗੀ ਗੱਲ। ਹੁਣ ਮਾਤੜ ਵਰਗਾ ਵੀ ਐ ਨੂੰ ਦੇਖਦਾ ਠਾਹ ਦੇ ਕੇ।
ਰੇਹ ਜਿਹੜਾ ਇੱਧਰ ਤੇ ਆਉਣਾ ਥੋੜਾ ਬੱਲਬ ਦੇਖਦਾ ਸਾਹਮਣੇ, ਦੇਖਦਾ ਵੀ ਬਲਿਆ ਕਿ ਨਹੀਂ।
ਹਾਂ ਸਹੀ ਹੈ। ਹਾਂ, ਮੈਂ ਵੀ ਸਪਰੇਅ ਜੀ ਦੇਖਣ ਚੱਲਿਆ ਤਾ ਉਦੋਂ, ਸਪਰੇਅ ਕਰੀ ਸੀ ਪਰਸੋਂ ਚੌਥੇ ਜੇ ਗੰਨੇ ਵੀ, ਮੈਂ ਕਿਹਾ ਦੇਖਾਂ ਗੰਨਾ ਮੋੜਿਆ ਉਹਨੇ ਕੱਖ ਕੇ ਨਹੀਂ।
ਹੂੰ
ਪਾਪਾ ਜੀ ਕਹਿੰਦੇ ਮੋੜਿਆ ਹੋਇਆ ਕਹਿੰਦੇ।
ਹੱਥ ਪਾ ਲੈਣਾ ਹੱਥ ਦੇਖਦੇ ਨਹੀਂ।
ਹੂੰ ਹੂੰ ਹੂੰ
ਹੁਣ ਬੋਰਡ ਨੂੰ ਪਾਉਂਦੇ ਅੱਜ ਜਨਰੇਟਰ
ਕਰਨਾ ਹੀ ਪੈਣਾ ਫਿਰ। ਹਾਂ, ਫਿਰ ਉਹ ਨੁਕਸਾਨ ਕਾਹਨੂੰ ਕਰਨਾ।
ਇਹਨਾਂ ਨੂੰ ਚੱਲਣਾ ਹੀ ਚੱਲਣਾ ਹੁਣ ਇੱਕ ਟਰੈਕਟਰ ਦਾ ਜਨਰੇਟਰ ਪਰ।
ਹਾਂ, ਸਹੀ ਗੱਲ ਆ।
ਜੇ ਕਿ ਮੀਂਹ ਪੈ ਗਿਆ ਹੁਣ ਤੂੜੀ ਤਕਰੀਬਨ ਬਣੇਗਾ ਹੀ ਯਾਰ, ਹਾਂ ਵਿਹਲਾ ਹੀ ਆ ਕੰਮ ਹੁਣ।
ਹੂੰ ਹਾਂ, ਤਕਰੀਬਨ ਇਹ ਵੀ ਗੱਲ ਹੈਗੀ ਆ। ਮੀਂਹ ਦੀ ਵੀ ਵੈਸੇ ਹੁਣ ਜ਼ਰੂਰਤ, ਜਿਹੜਾ ਮਤਲਬ ਕਿ ਗਰਦਾ ਗੁਰਦਾ ਜਾਂ ਵੀ ਚੜਿਆ ਹੋਇਆ, ਇਹ ਵੀ ਇਹ ਸਾਰਾ ਕੁਛ ਸਫਾਈ ਜੀ ਬਣਦੀ ਆ।
ਹੁਣ ਮੀਂਹ ਪੈ ਜਾਵੇ ਹੁਣ ਸਭ ਉਡਾ ਦੇਣਾ। ਹੋਰ
ਹੂੰ ਹਾਂ, ਗੇਰ ਦੇ ਬੱਗੇ ਨਾਲ। ਹਾਂ ਹਾਂ, ਇਹ ਇੱਥੇ ਹੀ ਰੋਕ ਲੈਂਦਾ ਫਿਰ, ਠੀਕ ਹੈ ਨਾ। ਹੋਰ ਕਿਆ, ਇਹ ਨਵਾਂ ਡਰਾਈਵਰ ਨਵੇਂ ਉਹਦੇ ਕੋਲ ਚਲੇਗਾ, ਮਾਲਕ ਕੋਲ ਹੁਣ ਇਹ। ਹੂੰ ਹੂੰ ਹੂੰ।
ਤੇ ਕਾਲੀ ਕਾਲੀ ਗੱਡੀ ਚਲਾਉਣ ਵਾਲਾ, ਇਹਦਾ ਚਿੱਟੀ ਚਲਾਉਣ ਲੱਗ ਜਾਂਦਾ, ਕਿਤੇ ਪੀਲੀ ਚਲਾਉਣ ਲੱਗ ਜਾਂਦਾ।
ਚਲੋ ਦੇਖੋ, ਬੰਦੇ ਨੇ ਹੰਬਲਾ ਮਾਰਨਾ ਉਹ ਇੱਕ ਗੱਲ ਹੈਗਾ। ਇਹ ਇਹ ਮਿਹਨਤੀ ਆ ਥੋੜਾ ਮੁੰਡਾ ਹੈ। ਉਹ ਦੂਆ ਤਾਂ ਇੱਧਰ ਉੱਧਰ ਉਹ ਖੜਦੇ
ਮਿਹਨਤੀ ਤਾਂ ਤਿੰਨੇ ਆ, ਮਿਹਨਤੀ ਤਿੰਨੇ ਆ, ਇੱਕ ਇੱਕ
ਖੜਦੇ ਨਹੀਂ ਯਾਰ, ਰੋਂਗ ਰੂਟ 'ਤੇ ਚੱਲ ਪੈਂਦੇ ਆ
ਉਹ ਚੱਲ ਪੈਂਦਾ ਸ਼ਾਮ ਨੂੰ, ਇੱਕ ਚੱਲਦਾ ਬਾਕੀ ਤਾਂ ਠੀਕ ਹੈ, ਇੱਕ ਚੱਲ ਪੈਂਦਾ।
ਸ਼ਾਮ ਵਾਲਾ। ਹਾਂ, ਇਹ ਵੀ ਗੱਲ ਹੈ, ਉਹ ਗੱਲ ਹੈਗੀ। ਚੱਲ ਬਈ, ਬਾਏ ਬਾਏ, ਨਿਆਣੇ ਲੈ ਕੇ ਜਾਈ ਭਾਈ ਠੀਕ ਠਾਕ। ਲਓ ਜੀ, ਪੁੱਜ ਗਏ ਮੋਟਰ ਤੇ। ਤੇ ਮੌਸਮ ਲੱਗਦਾ ਸੋਹਣਾ ਜਿਹਾ, ਅੱਜ ਜੇ ਮੀਂਹ ਪੈ ਜਾਵੇ ਤਾਂ ਚੰਗੀ ਓ ਗੱਲ ਹੈ। ਭਾਈ ਉਹ ਮੌਸਮ ਸਾਫ਼ ਆ ਉੱਪਰ ਤੇ ਫਸਲਾਂ ਸੋਹਣੀਆਂ ਜਿਹੀਆਂ, ਰੌਣਕਾਂ ਲੱਗ ਗਈਆਂ ਦੇਣ। ਬੰਦੇ ਤਿਆਰ ਆ ਆਪਣੇ ਕੰਮ ਪਰ ਜਾਣ ਵਾਸਤੇ ਸਵੇਰੇ ਸਵੇਰੇ ਉੱਠ ਕੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਆਪਣੇ ਇੱਧਰ ਨੂੰ, ਜਿਹੜੀ ਚੀਜ਼ ਆਪਾਂ ਦੇਖਣ ਆਏ ਹਾਂ। ਲਓ ਜੀ, ਆਹ ਗੰਨੇ ਦਾ ਹੋ ਗਿਆ। ਇਹਨੂੰ ਬਾਕੀ ਜੀ ਇੱਥੇ ਬੀਜਣੀ ਅਸੀਂ ਚਰੀ, ਤੇ ਹੁਣ ਹੁਣ ਇੱਕ ਵਾਰ ਅੱਜ ਕੱਲ੍ਹ ਚ ਪਾ ਦੇਣਾ ਜੀ ਥੋੜ੍ਹਾ ਜਿਹਾ ਕੁ ਆੜ ਕੁਆੜ ਜਿਹਾ ਜਿਹੜਾ ਸੁੱਕ ਜੂਗਾ। ਤੇ ਨਾਲੇ ਉਹ ਉੱਥੇ ਯਾਰ ਇੱਥੇ ਥੋੜ੍ਹਾ ਜਿਹਾ ਕ੍ਰੈਸ਼ਰ ਜਿਹਾ ਰੇਤਾ ਪਿਆ, ਥੋੜ੍ਹੇ ਜਿਹੇ ਭਈਏ ਫਰੀ ਹੋਣਗੇ ਤਾਂ ਫਿਰ ਇਹਨਾਂ ਤੇ ਚੁਕਵਾ ਕੇ ਇੱਧਰ ਰਖਵਾ ਕੇ ਫਿਰ ਪੱਧਰਾ ਜਿਹਾ ਕਰ ਲੂੰਗੇ ਸਾਰੇ ਹੀ। ਆਹ ਹੋ ਗਿਆ ਜੀ ਹੁਣ ਤੀਏ ਸਾਲ ਦੇ ਵਿੱਚ ਗੰਨਾ ਬਹੁਤ ਸੋਹਣਾ ਫੁੱਟ ਰਿਹਾ। ਇੱਕ ਵਾਰ ਗਡਾਈ ਜੀ ਪਾਪਾ ਜੀ ਨੇ ਆਪੇ ਕੋਹਲੀ ਕਾਹਲੀ ਜੀ ਘੁਮਾਤੀ ਥੋੜ੍ਹਾ ਜਿਹਾ, ਕਹਾ ਬੰਦੇ ਫਰੀ ਹੋਣ ਤੇ ਬਾਅਦ ਵਿੱਚ ਦੇਖਦੇ ਅੱਗੇ ਕੀ ਬਣਦਾ।
ਤੇ ਹੁਣ ਦੇਖਦੇ ਹਾਂ ਆਪਾਂ ਚੱਲ ਕੇ ਆਪਣਾ ਗੰਨੇ ਦੇ ਵਿੱਚ ਜਿਹੜਾ ਕੱਖ ਹੈ ਵੀ ਕਿਆ ਬਣਦਾ, ਉਹ ਜਿਹੜਾ ਨਵਾਂ ਬੀਜਿਆ ਹੋਇਆ। ਫਰਕ ਤਾਂ ਪੈਂਦਾ ਜੀ ਬਹੁਤ ਸ਼ੌਰੇ ਦਾ, ਆਹ ਮਤਲਬ ਕਿ ਸ਼ੌਰੇ ਦੇ ਨਾਲ ਇੱਧਰਲੇ ਪਾਸੇ ਨੇੜੇ ਨੇੜੇ ਗੰਨਾ ਉੱਕਣਾ ਹੋਇਆ ਹੀ ਨਹੀਂ। ਆਹ ਸਾਈਡ ਇੱਥੇ ਉਹ ਸਮਝ ਲਓ ਵੀ ਦਸ ਦਸ ਕੁਇੰਟਲ ਦਾ ਫਰਕ ਪੈ ਜਾਣਾ। ਹਾਂਜੀ, ਵਾਕਈ ਕੱਖ ਤਾਂ ਤਕਰੀਬਨ ਅਸਰ ਸਾਰੇ ਪਰੇ ਹੋ ਗਿਆ ਹੋਇਆ, ਪੀਲਾ ਹੀ ਪੀਲਾ ਹੋ ਗਿਆ ਹੋਇਆ ਸਾਰਾ ਹੀ, ਨਹੀਂ ਤਾਂ ਬਹੁਤ ਹਰਿਆਲੀ ਮਾਰਦਾ ਤਾ। ਬਾਕੀ ਦੇਖਦੇ ਹੁਣ ਦੋ ਚਾਰ ਦਿਨ ਦੇ ਵਿੱਚ ਕਿਵੇਂ ਹੁੰਦਾ। ਉਹਦੇ ਬਾਅਦ ਵਿੱਚ ਫਿਰ ਇਹ ਬਈਆਂ ਤੇ ਇੱਕ ਵਾਰ ਗੜਾਈ ਵੀ ਕਰਵਾ ਦੇਣੀ ਹੈ ਜੀ। ਗੜਾਈ ਕਰਾਉਣ ਤੋਂ ਬਾਅਦ ਵਿੱਚ ਜਿਹੜਾ ਰੇਹ ਪਾਣੀ ਦਾ ਹੋਇਆ ਉਹ ਵੀ ਚੱਕ ਦੇਣੇ ਆ ਫੱਟੇ। ਪਰ ਡੀਲੇ ਨੂੰ ਇੰਨਾ ਅਸਰ ਨਹੀਂ ਪਾਇਆ। ਡੀਲੇ ਦੀ ਦਵਾਈ ਸੱਚੀ ਉਹ ਕਹਿੰਦਾ ਵੀ ਤੁਹਾਨੂੰ ਦੁਬਾਰੇ ਕਰਨੀ ਪੈਣੀ ਹੈ। ਡੀਲਾ ਰੁਕ ਗਿਆ ਮਾੜਾ ਜਿਹਾ ਉੱਪਰ ਤੇ, ਹੋਰ ਨਹੀਂ ਕੁਛ ਵੀ ਹੋਇਆ ਡੀਲੇ ਨੂੰ। ਡੀਲੇ ਵਾਸਤੇ ਜੀ ਸੈਂਪਰਾ ਦਵਾਈ ਸਾਡੇ ਕਣੀ ਇੱਧਰ ਜ਼ਿਆਦਾ ਕੀਤੀ ਜਾਂਦੀ ਹੈ। ਅਤੇ ਉਸ ਤੋਂ ਬਾਅਦ ਦੇ ਵਿੱਚ ਚਲੋ ਠੀਕ ਹੈ, ਪੈ ਗਿਆ ਫਰਕ, ਹੁਣ ਗੰਨਾ ਲੱਗ ਗਿਆ ਚਮਕਣ, ਦੂਏ ਦਾ ਉਹ ਹੋ ਗਿਆ। ਬਾਕੀ ਮੇਰੇ ਬੂਟੇ ਜਿਹੜੇ ਉਹਨਾਂ ਦਾ ਤਕਰੀਬਨ ਇਹਨਾਂ ਦੇ ਵਿੱਚ ਤੇ ਜਿੰਨੀਆਂ ਬੜੀਆਂ ਛਟੀਆਂ ਤੀਆਂ ਹਰੀਆਂ ਹੋ ਕੇ ਸੁੱਕ ਗਈਆਂ, ਪਤਾ ਨਹੀਂ ਕਿਆ ਦਿੱਕਤ ਹੋਈ ਆ। ਉਹ ਦੇਖੋ ਸਾਰੀਆਂ ਜਿੰਨੀਆਂ ਵੀ ਬੜੀਆਂ ਸੀਗੀਆਂ ਸਾਰੀਆਂ ਹੋ ਗਈਆਂ, ਐਨ ਪੱਤੇ ਆ ਗਏ, ਫਿਰ ਸੁੱਕ ਗਏ। ਜਿਹੜੀਆਂ ਹਲਕੀਆਂ ਤੀਆਂ ਆਹ ਇਹ ਬੜੀਆਂ ਚੱਲੀਆਂ। ਅਤੇ ਹੁਣ ਤਕਰੀਬਨ ਸੌ ਤੋਂ ਉੱਪਰ ਛਟੀ ਮੇਰੀ ਸੁੱਕ ਗਈ, ਛੇ ਸੌ ਦੇ ਵਿੱਚ ਤੇ ਪੰਜ ਸੌ ਦੇ ਕਰੀਬ ਬਚ ਗਈ। ਚਲੋ ਜੋ ਪਰਮਾਤਮਾ ਨੇ ਦੇਣਾ ਹੈ। ਅਤੇ ਹੁਣ ਦੇਖਦੇ ਹਾਂ ਕਿਤੇ ਤੇ ਮਾੜੇ ਜਿਹੇ ਲਿਆ ਕੇ ਜੇ ਨਾ ਜੜ੍ਹਾਂ ਜੀ ਉਹਨਾਂ ਦੇ ਵਿੱਚ ਲਾ ਦਈਏ ਵੀ ਨਾਲ ਜੇ ਤੁਰ ਪੈਣ ਸੁੱਕੀ ਹੋਈ ਦੇ ਬਰਾਬਰ ਤੇ ਥੋੜ੍ਹਾ ਜਿਹਾ ਫਰਕ ਪੈਣਾ। ਅਗਲੇ ਸਾਲ ਪੱਟ ਕੇ ਲਾਉਣ ਦੇ ਬਰਾਬਰ ਨਹੀਂ ਹੁੰਦੇ ਹੈਗੇ ਫਿਰ। ਅਤੇ ਹੁਣ ਚਲੋ ਦੇਖਦੇ ਹਾਂ ਜੋ ਮਾਲਕ ਨੂੰ ਮਨਜ਼ੂਰ ਹੈ, ਜੋ ਉਹਨੇ ਦੇਣਾ ਹੈ ਉਹੀ ਪੱਲੇ ਪੈਣਾ ਜੀ। मैं सोचा भी आज नहीं मुड़ते, मेरे को लगता ये आज तो कहीं और ही जाएंगे सीधा हॉस्पिटल में। किधर किधर गिरे फिर, कहाँ कहाँ पे गिरे?
हाँ, पाँच छः बार गिरे।
पाँच छह बार गिर गया है ना, तो तभी पट्टी पुट्टी कर रखा है ये है।
हाँ जी। हाँ, बोला कि सेफ रखना चाहिए अपना सामान को।
ठीक है ठीक है ठीक है। किसी के घर से लेकर आए थे, कैसे किससे लेकर आए थे?
नहीं, नलका नहीं है।
ओ आगे ठीक है ठीक है ठीक है ठीक है ठीक ठीक है ठीक है ठीक है ठीक है।
कल बना मैं
किसके यहाँ काटोगे आज?
गया है खेती में। हाँ, चाय उधर को फिर लेकर पुगा दे।
ਸਾਈਡ ਤੇ ਕਰ ਲਓ।
ਸਾਜਰੇ ਉੱਠ ਗਿਆ, ਬਾਜ ਦੀ ਮਾਂ ਚਿੰਬੜ ਗਈ ਇਹਨੂੰ, ਮਾੜਾ ਜਿਹਾ ਵਿੱਚ ਝੜਕਣ ਕਰਾ ਜੀ।
ਪਾੜੀਆਂ ਚਾੜੀਆਂ
ਰੰਗੇ ਬਹੁਤ ਸੋਹਣਾ ਲੱਗਦਾ
ਮੈਨੂੰ ਐਂ ਦੱਸ, ਇਹਨੇ ਬੂਥਾ ਧੋਤਾ ਨਹੀਂ, ਹੁਣ ਨਹਾਊਂਗਾ ਉਹ ਤੇ ਮੂੰਹ ਤਾਂ ਦੇਖ ਗੱਡ ਕੇ ਕਲਮ।
ਨਹਾਉਣ ਚੱਲੇ ਆ, ਨਹਾਉਣ ਚੱਲੇ ਆ। ਇਹ ਤਾਂ ਅੱਖਾਂ ਖੋਲਣ ਵਾਸਤੇ ਮੂੰਹ ਧੋਤਾ।
ਵੀ ਅੱਖਾਂ ਖੁੱਲ ਜਾਣਾ, ਕਿਸੇ ਨਾਲ ਠਹਿਕ ਲਾ ਛੇਤੀ, ਉਹਨੂੰ ਮੂੰਹ ਰੋਲੇ ਵਾਲਾ ਕਰ ਲੈਣਾ।
ਹਾਂ, ਨਹੀਂ, ਰਾਤ ਇਹ ਇੰਨਾ ਸੁੱਤਾ, ਇੰਨਾ ਸੁੱਤਾ, ਇੰਨਾ ਸੁੱਤਾ, ਬਸ ਪੁੱਛੋ ਹੀ ਨਾ।
ਹਾਂ,
ਫੇਰ ਮੈਂ ਇਹਦੀਆਂ ਮੈਂ ਇਹਦੀਆਂ ਦੋ ਤਿੰਨ ਪਾਰੀਆਂ ਕਰ ਲਈਆਂ ਫਿਰ।
ਥੱਕਿਆ ਵਿਆ ਤਾਂ ਥੱਕਿਆ ਨੀ।
ਮੈਂ ਕਿੱਥੇ ਸੁੱਤੇ ਸੌਂਗਾ ਤੈਨੂੰ ਇਹ ਕਿਹੜੇ ਥੱਕ ਕਿੱਥੇ ਠੰਡੀ ਹਵਾ ਗੱਲ
ਇਹ ਠੰਡੀ ਠੰਡੀ ਹਵਾ ਲੱਗਦੀ ਸੀ। ਇਹ ਥੱਕ ਜਾਂਦਾ ਫੋਲ ਖੇਲਦਾ।
ਫਿਰ ਤੁਹਾਨੂੰ ਪੱਖੇ ਦੀ ਹਵਾ ਆ ਗਈ ਤੀ। ਓ
ਨਹੀਂ, ਖੜ ਜਾ, ਥੱਕ ਕਾਹਤੇ ਗਿਆ ਤਾ?
ਬੈਟ ਬਾਲ ਖੇਡਦੇ ਤੇ।
ਬੈਟ ਬਾਲ ਖੇਲਦਾ।
ਲੈ, ਕੋਈ ਚੱਜ ਦਾ ਕੰਮ ਗੁਰਦੁਆਰੇ ਚਲੇ ਜਾਇਆ ਕਰ। ਹੈਂ,
ਪਰਸੋਂ ਕਰਦਾ ਤਾਂ ਸੇਵਾ ਇਹ ਰੁਪਈਆ ਚ ਕਰਕੇ ਆਇਆ ਤਿੰਨ ਦਿਨ ਸੇਵਾ।
ਉਹਦਾ ਕਰਕੇ ਆ ਤੇ ਤੇਰਾ ਇਹ।
ਉੱਥੇ ਐ ਪ੍ਰਧਾਨ ਬੜੀ ਮੇਰੇ ਗਲਾਸ, ਮੈਂ ਕਿਹਾ ਦੋ ਪਕੌੜੇ ਲਿਆ ਤੇ ਗੱਲੇ ਨੀ ਸੁਣੀ ਐ ਮੈਂ
ਅੱਛਾ
ਤੇ ਸੇਵਾ ਕਰਦਾ ਤਾ ਨਾ ਫਿਰ।
ਖਾਂਦਾ ਵੀਰੇ। ਸੇਵਾਦਾਰ ਬਣਦਾ ਤਾਂ ਆਪਣੇ ਆਪ ਚ
ਆਪਣੇ
ਅੱਛਾ ਬੜਾ।
ਵੀ ਮੈਂ ਐਨ ਜਿਹੜੇ ਖਾਣੇ ਦੀ ਗੱਲ ਨਹੀਂ ਸੁਣਦਾ।
ਬੜਾ ਸੇਵਾਦਾਰ ਬਣਦਾ ਤਾ ਵੀ ਜਿਹਨੂੰ ਆਪਾਂ ਪ੍ਰਧਾਨਗੀ ਕਹਿ ਦਈਏ, ਮੈਂ ਪ੍ਰਧਾਨ ਆ।
ਸਤਿ ਸ੍ਰੀ ਅਕਾਲ ਵੀ ਬੁਲਾ ਦੋ ਜੀ ਇੱਧਰ ਮੁੜ ਜੀ ਕਾ
ਮੇਰੇ ਵੱਲੋਂ ਸਾਨੂੰ ਸਾਰੇ ਵੱਲੋਂ ਸਤਿ ਸ੍ਰੀ ਅਕਾਲ।
ਜਬਰਾ ਗਿੱਡ ਧੋਇਆ ਜਾ ਯਾਰ ਮੁੜ ਜੀ ਯਾਰ, ਉਲਟੀ ਆ ਗਈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਮੈਨੂੰ ਹਜੇ
ਇਹਨੂੰ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਨੀਰ ਲੱਗਦੀ।
ਨਹੀਂ, ਇਹਨੂੰ ਬੈਬਾਦੀ ਹੋਈ ਵੀ ਜਿਹੜੀ ਇਹਨੇ ਅੱਖ ਚ ਇੰਨਾ ਹੋਇਆ ਵਾ ਪਤਲੇ ਬੱਜੇ।
ਹਾਂ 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 ਹਾਂ, ਆਲੂਆਂ ਦੀ ਸਬਜ਼ੀ ਤੁਹਾਨੂੰ ਪਤਾ ਤਾਂ ਹੈ।
ਆਲੂ ਕੱਢ ਕੱਢ ਕੇ ਤਾਂ ਅਸੀਂ ਹਰੇਕ ਦੀ ਸਬਜ਼ੀ ਚ ਆਲੂ ਖਾ ਲੈਂਦੇ ਹਾਂ। ਛੋਟੀ ਵੀ ਹੈ ਜੀ ਹੋਗੀ ਤੁਲਬ ਲੀਲਾ। ਉਹ ਤਾਂ ਜੇ ਸਵੇਰ ਨੂੰ ਸਕੂਲ ਜਾਣਾ ਤਾਂ ਮੈਂ ਜਾਣਾ ਸਕੂਲ, ਜੇ ਇਹਨੇ ਟਿਊਸ਼ਨ ਜਾਣਾ ਤਾਂ ਮੈਂ ਨਾਲ ਜਾਣਾ ਟਿਊਸ਼ਨ।
ਆਈ ਕਰਦੀ
ਹੁਣ ਬੈਟ ਬਾਲ ਰਹਿ ਗਿਆ, ਉੱਥੇ ਵੀ ਨਾਲੇ ਜਾਇਆ ਕਰ।
ਉੱਥੇ ਚੋਰੀ ਤੇ ਜਾਂਦਾ ਵੀ ਕਿਸੇ ਦੇ ਨਾਲੇ ਲੱਗ ਜਾਣਾ ਇਹਨੇ ਜਾਣਾ।
ਟਾਈਮ ਕਿੰਨਾ ਹੋ ਗਿਆ ਹੁਣ? ਤੂੰ ਕਾਹਦੇ ਲੇਟੀ ਜਾਂਦਾ? ਲੈ ਮੂੰਹ ਤੇ ਦੇਖ ਲੈ। ਹੈ
ਚੱਲ ਪੁੱਤ ਉੱਠ ਖੜ, ਹੁਣ ਤੂੰ ਬਾਗ ਪਾਸੇ ਪਏ ਗਿਆ ਤਾਂ ਆਏ ਥੱਲੇ ਲੱਤਾਂ ਲਟਕਾਈਆਂ, ਉੱਪਰ ਚੱਕਦੀਆਂ।
ਥੋੜੀ ਦੇਰ ਤੱਕ ਐ ਲਾਉ ਬੋਏ ਪਾ ਜਾਣਾ।
ਹਾਂ, ਵੀ ਸੌਏ ਜਾ ਮੈਂ ਇੰਨੇ।
ਚੱਲ ਉੱਠ,
ਉੱਠ।
ਹੁਣ ਕਰ, ਚਲ ਜਾ
ਚੱਲ ਚੱਲ, ਟਾਈਮ ਹੋ ਗਿਆ।
ਨਾ। ਅੱਜ ਦੁੱਧ ਨੂੰ ਕਿਹਾ ਹੋਇਆ ਪਾਪਾ ਜੀ ਮੈਨੂੰ ਕਹਿੰਦੇ ਵੀ ਬਹੂਆਂ ਨੂੰ ਕਹਿੰਦੇ ਸੀ।
ਦੁੱਧ ਦਾ ਕਿਆ ਹੋਇਆ? ਕੱਲ ਸਵੇਰੇ ਦੁੱਧ ਲਿਆਂਦਾ,
ਚਲੋ ਨਹਾ ਲਓ, ਚੱਲ।
ਹਾਂ,
ਮੈਂ ਤਾਂ
ਉਹ ਦਿਨ ਚ ਲਾਈਟ ਨਹੀਂ ਤੀ,
ਕੌਣ ਕਹਿੰਦਾ ਦਿਨ ਚ ਲਾਈਟ ਨਹੀਂ ਸੀ?
ਹੈ ਨਹੀਂ ਤੀ, ਮੈਨੂੰ ਪਤਾ।
ਝੂੜੇ ਮਰੀ ਜਾਂਦੀ ਐ, ਲਾਈਟ ਨਹੀਂ ਸੀ।
ਫਰਿੱਜ ਦੀ ਲਾਈਟ ਭੱਜੀ ਹੋਈ ਤੀ, ਇਨਵਰਟਰ ਤਾਂ ਪੱਖੇ ਤਾਂ ਚੱਲਦੇ ਤੇ ਆਪਾਂ ਨੂੰ ਪਤਾ ਨਹੀਂ ਲੱਗਦਾ।
ਮੈਂ ਏਸੀ ਵੀ ਲਾਇਆ ਵਾ ਦੁਪਹਿਰ ਨੂੰ, ਗੱਲਾਂ ਮਾਰਦੀ।
ਫਰਿੱਜ ਭੱਜ ਗਈ ਸੀ ਲਾਈਟ ਦੀ, ਭੱਜੀ ਨਹੀਂ ਸ਼ਾਮ ਦੇ ਨੂੰ ਪੰਜ ਕੁ ਵਜੇ ਲਾਈਟ ਹੈ ਨਹੀਂ ਤੀ,
ਹਾਂ ਭੱਜ ਕਹਿ ਵੀ ਹਾਂ ਅੱਧੇ ਘੰਟੇ ਬਾਅਦ ਭੱਜੀ ਦੀ। ਹਾਂ ਚੱਲ ਠੀਕ ਹੈ।
ਹੈ ਨਹੀਂ ਤੀ ਲਾਈਟ।
ਬਾਲੀ ਨਹੀਂ ਦਿੱਤੀ, ਮੈਂ ਕਿਹਾ ਰਹਿਣ ਦਿੰਦੀ ਜੀ, ਥੋੜਾ ਜਿਹਾ ਥੋੜਾ ਜਿਹਾ
ਬਾਲੀ ਨਹੀਂ ਦਿੱਤੀ ਹੁਣ ਲੈਟ ਲੂਟ ਤੇ ਬਾਲੀ ਪਰ ਆ ਗਈ। ਪਾਪਾ ਜੀ ਜਾਂ ਮੈਂ ਜਾਂ ਮੈਂ ਕੱਖ ਪਾਉਣ ਗਿਆ ਥੱਲੇ ਨੂੰ,
ਥੋੜਾ ਜਿਹਾ ਦੁੱਧ ਦਾ ਵੀ ਕੱਟ ਦੇਣੀ ਆ ਬਾਲੀ।
ਹੂੰ।
ਪਾਪਾ ਜੀ ਕਹਿੰਦੇ ਦੁੱਧ ਹੋ ਗਿਆ ਖਰਾਬ। ਕਹਿੰਦਾ ਵੀ ਤਿੰਨ ਜਣੀਆਂ ਹੈਗੀਆਂ ਇਹ, ਵੀ ਕਿਆ ਚੱਕਰ ਹੈ ਦੁੱਧ ਖਰਾਬ ਕਾਤੇ ਹੋ ਗਿਆ? ਕਹਿੰਦਾ ਵਾਲੀ ਦੀ ਦਿੱਤੀ ਵੀ ਕਹਿੰਦਾ ਦੁੱਧ ਨੂੰ। ਸਰਦਾਰ ਸਾਹਿਬ ਕਹਿੰਦੇ ਮਾਂ ਵੀ ਮੈਨੂੰ ਨਹੀਂ ਜੀ ਪਤਾ, ਮੈਂ ਤਾਂ ਹੁਣ ਚਾਹ ਛੱਡੀ ਨੂੰ ਮੈਂ ਖਾਫਾ ਟਾਈਮ ਹੋ ਗਿਆ, ਜੇ ਦੇਤੀ ਕਿਸੇ ਨੇ ਤਾਂ ਪੀ ਲੈਂਦੇ, ਨਹੀਂ ਸੱਤ ਨਾਲ ਬਹਿ ਮੈਂ ਤਾਂ ਮੰਗਦਾ ਨਹੀਂ ਹੈਗਾ। ਤੂੰ ਮੈਨੂੰ ਕਿੰਨੀ ਵਾਰ ਪੁੱਛਦੀ ਸਵੇਰੇ ਚਾਹ ਪੀਣੀ ਹੈ?
ਮੈਂ
ਪਰ ਹੁਣ
ਹੁਣੇ ਛੱਡੀ ਆ ਤੁਸੀਂ ਵੀ, ਨਹੀਂ ਤਾਂ ਪੀ ਲੈਂਦੇ।
ਉਹ ਤਾਂ ਭਲਾ ਆਏ ਤਾਂ ਚਲੋ
ਆਪਣੇ ਨਾ ਤੁਸੀਂ ਆਪਣੀ ਗੈਂ ਗੂੰ ਲੈ ਆਓ,
ਚੱਲਦਾ ਕੰਮ। ਹਾਂ ਗੂੰ ਗੂੰ ਲਿਆਉਂਗਾ ਚੱਲ, ਨਹੀਂ ਗੂੰ ਲਿਆਉਂਦਾ ਮੈਂ ਜਾ ਕੇ,
ਗੈਂ ਗੈਂ ਲੈ ਕੇ ਆਉਣੀ ਆ। ਦੇਖ ਲਓ ਕਿਆ ਬੋਲਦੇ ਹੋ।
ਗੈਂ ਨਹੀਂ ਲੈਣਾ ਗੂੰ ਲਿਆਉਂਗਾ,
ਉਹਨੇ ਕਿਹਾ ਗਾਏ
ਕਹਿੰਦੇ
ਗੈਂ ਗੂੰ ਲੈ
ਗੂਏ ਗਾਏ ਗੂ।
ਗੈਂ ਗਾਂ ਮੱਝ ਲਿਆਓ।
ਹਾਂ ਲੈ, ਨਹੀਂ ਮੈਂ ਤਾਂ ਗੂੰ ਲਿਆਉਣਾ,
ਹਾਂ।
ਹਾਏ ਹਾਏ,
ਗੈਂ ਰਹਿਣ ਦੇਣੀ ਅਸੀਂ ਤਾਂ।
ਵਾਹਿਗੁਰੂ ਵਾਹਿਗੁਰੂ ਸਤਨਾਮ।
ਮਾਸੀ ਜੀ ਤੁਸੀਂ ਤਾਂ ਬੋਲਦੇ ਆ, ਫਿਰ ਫਿਰ ਉਹਨੇ ਨਾਮ ਨੂੰ
ਕਿਆ ਬੋਲਿਆ ਮੈਂ, ਕਿਆ ਬੋਲਿਆ ਤੂੰ? ਜਦੇ ਮੇਰੇ ਤੇ ਕੋਕੇ ਕਰਨ ਬਹਿ ਜਾਂਦਾ ਟੱਡੇ ਜੇ।
ਤੇ ਕਿਆ ਆਏ ਨਹੀਂ ਕਹਤੇ ਗਾਂ ਗੂੰ ਲਿਆਇਓ।
ਗੈਂ ਗੂੰ ਨਹੀਂ ਕਿਹਾ ਮੈਂ।
ਉਹ ਗੂੰ ਤਾਂ ਲੈ ਕੇ ਆਉਣਾ ਫਿਰ।
ਆ ਦੇਖ ਲੋ ਕਰਨ ਕਿਆ ਕਹਿੰਦਾ ਰਵੀਰ ਜੀ, ਗੂੰ ਗੂੰ ਕਰੀ ਜਾਂਦਾ।
ਕਿਆ ਹੋ ਗਿਆ?
ਹੂੰ
ਨਹੀਂ ਮੈਂ ਕਿਹਾ
ਅੱਜ ਦਾ
ਕਰਨ ਉੱਠ ਕੇ ਬੈਠ, ਕਰਨ ਉੱਠ ਕੇ ਬੈਠ।
ਇਹਨੂੰ ਕਹਿੰਦਾ ਚੱਲ ਪੁੱਤ ਤੇਰਾ ਟਾਈਮ ਹੋ ਗਿਆ, ਦੀਦੀ ਨੇ ਖਿਜਣਾ।
ਕਿਆ ਮੈਂ ਦੱਸ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮਾਸੀ ਮਾਸੀ ਨੇ ਕਿਹਾ ਗਾਂ ਗੂੰ ਲਿਆਓ।
ਗਾਂ ਮੱਝ ਲਿਆਓ,
ਗੈਸ ਤਾਂ ਬਹੁਤ ਮਹਿੰਗੀ ਆ, ਉਹ ਤਾਂ ਮੰਗ
ਹੁਣ ਕਿਹਾ ਗਾ ਗਾਇਆਂ ਮਹਿੰਗੀਆਂ ਨਹੀਂ ਹੈਗੀਆਂ ਵਿਕਰਮ ਸਿਆ, ਮੈਸਾਂ ਮਹਿੰਗੀਆਂ ਐ।
ਮੈਸਾਂ ਮਹਿੰਗੀਆਂ ਐ।
ਸਤਿ ਸ੍ਰੀ ਅਕਾਲ ਬੁਲਾ ਇੱਧਰ।
ਨਹੀਂ।
ਅੱਛਾ ਗਿਆ।
ਸਤਿ ਸ੍ਰੀ ਅਕਾਲ। ਮੈਂ ਬੁਲਾਤੀ ਸਾਜਰੀ ਮੈਂ ਜੀ ਹਜੇ ਮੈਂ ਸਮਝ ਲਓ ਵੀ ਸਰੀਰ ਮੇਰਾ ਇੰਨਾ ਐਕਟਿਵ ਹੋਇਆ ਨਹੀਂ ਜੇ ਮੈਂ ਉੱਠ ਕੇ ਆਇਆ। ਰਾਤ ਲਾਈਟ ਭੱਜੀ ਹੋਈ ਸੀ, ਮੱਛਰ ਢੀਂ ਢੂੰ ਗੀਤ ਗਾਉਂਦਾ ਫਿਰ ਗਿਆ ਸਾਰੀ ਰਾਤ। ਦੋ ਕੁ ਮੱਛਰਦਾਨੀ 'ਚ ਵੜ ਗਏ ਕਦੇ ਉਹ ਖੂੰਜੇ, ਮੈਂ ਤਾਂ ਉਹਨਾਂ ਨੂੰ ਲੱਭਦਾ ਫਿਰ ਗਿਆ ਵੀ ਵੀ ਰੀਤ ਤੇ ਲੜੂੰਗਾ ਕਿਤੇ ਵੀ ਮਾਰਾਂ ਉਹਨਾਂ ਨੂੰ, ਪਰ ਹੁਣ ਮੈਂ ਛੱਡਿਆ ਨਹੀਂ। ਜਿੰਨਾ ਉਹਨਾਂ ਨੇ ਖੂਨ ਪੀਤਾ ਉਹਨਾਂ ਦਾ ਖਾਤਮਾ ਕਰਕੇ ਆਇਆ ਮੱਛਰਦਾਨੀ ਦੇ, ਉਹਨਾਂ ਦਾ ਕੰਮ ਨਿਬੇੜ ਕੇ ਆਇਆ।
ਨਵੇੜਿਆ ਦਾ ਕੰਮ ਜਿਹੜਾ ਸਾਡਾ ਖੂਨ ਪੀਊਗਾ
ਉਹ ਕਿੱਥੇ ਜਾਊਗਾ?
ਹਾਂ
ਉਹ ਉਹਦਾ ਅਸੀਂ ਖੂਨ ਜਮਾਂ ਹੀ ਕੱਢ ਦਿੰਦੇ ਹਾਂ।
ਇਹ ਮੈਨੂੰ ਪਤਾ ਹੈ ਨਿਸ਼ਾਨੇ ਕਹਿਣ ਦਾ ਭਾਵ ਇਹਦਾ ਨਿਸ਼ਾਨ ਤੀਰ ਕਿਤੇ ਹੋਰ ਆ, ਨਿਸ਼ਾਨੇ ਆਪਣੇ ਤੇ ਵੱਜਦੇ
ਆਹ ਬਹੁਤ ਪੀਂਦੀ ਹੈ ਸਾਡਾ ਖੂਨ ਇਹ।
ਹਾਂ ਮੈਨੂੰ ਪਤਾ ਏ,
ਆ।
ਹਾਂ,
ਮੈਂ ਨਿਆਣੀ ਆ।
ਚੱਲ ਹੁਣ ਮੈਂ ਇਹਨੂੰ ਕਹਿੰਦੀ ਵੀ ਗੈਂ ਗੂੰ ਵੀ
ਨਾ ਨਾ ਨਾ
ਨਹੀਂ ਪਾਪਾ, ਪਾਪਾ ਮੰਮੀ
ਲਿਆਵਾਂ, ਭਾਈ ਗੂੰ ਲਿਆਉਂਗਾ, ਗੈਂ ਰਹਿਣ ਦਿੰਦੇ ਆ।
ਹਾਂ,
ਹਾਂ ਹੂੰ
ਕਹਿੰਦੀ ਮੈਂ ਨਿਆਣੀ ਆ।
ਵੈਸੇ ਮੁੱਲ ਦਾ ਦੁੱਧ ਥੋੜਾ ਔਖਾ ਪੀਣਾ ਨਾ।
ਮੁੱਲ
ਜਿਹੜਾ ਪਿਆ ਉਹ ਖਰਾਬ ਕਰਤਾ, ਤੈਨੂੰ ਪਤਾ ਗੱਲ ਕਿਆ ਛਿੜੀ ਵੀ ਹੈ,
ਕਿਆ ਹੋਇਆ?
ਗੱਲ ਕਿਆ ਹੋਈ ਵੀ ਉਹ ਤੁਹਾਨੂੰ ਪਤਾ?
ਖੱਟਾ ਹੋ ਗਿਆ, ਬਾਹਲੀ ਨੀ ਦਿੱਤੀ ਰਾਤ। ਕੱਲ ਮੈਂ ਦੀਦੀ ਨੂੰ ਪੁੱਛੀ ਗਈ, ਮੈਂ ਦੀਦੀ ਨੂੰ ਕਿਹਾ, ਮੈਂ ਕਿਹਾ ਦੇ ਦਾਂ ਕਿ ਰਹਿਣ ਦਾ?
ਇੰਨੀ ਅਣਗਹਿਲੀ ਸਾਲੀ।
ਮੈਂ ਕਿਹਾ ਹੈ ਤਾਂ ਥੋੜਾ ਜਿਹਾ।
ਇਹਨੇ ਵੀ ਨਾ ਕਰਤੀ ਤੈਨੂੰ।
ਮੈਂ ਕਹਿੰਦੀ ਰਹਿਣ ਦੇ ਕੋਈ ਨੀ।
ਮੈਂ ਕਹਾਂ ਰਹਿਣ ਦੇ।
ਚਲ
ਉਹ ਭਾਈ ਪਾਪਾ ਜੀ ਨੇ ਸਵੇਰੇ ਸਵੇਰੇ ਕਲਾਸ ਲਾਤੀ ਸਾਡੀ।
ਕਿਹਾ ਕਿਹਾ ਤਾਂ
ਮੈਨੂੰ ਐ ਆ
ਤੁਹਾਨੂੰ ਤਾਂ ਹਾਲ ਕੁਛ ਨਹੀਂ ਕਿਹਾ ਉਹਨਾਂ ਨੇ, ਤਾਂ ਮੈਨੂੰ ਕਿਹਾ, ਕਹਿੰਦੇ ਵੀ ਮੈਂ ਕਹਿ ਦੇਵਾਂ ਉਹਨਾਂ ਨੂੰ ਕਿ ਤੂੰ ਕਹੂੰਗਾ ਨੇਤਰ।
ਹਾਂ,
ਰਾਹ ਕੇ ਜੀ ਮੈਂ ਸਾਰਿਆਂ ਦੇ ਸਾਹਮਣੇ ਕਹਿ ਦੇ ਕੱਲਿਆਂ ਨੂੰ ਕਹਿ
ਮੈਂ ਕਿਹਾ ਚੱਲ ਮੈਂ ਹੀ ਕਹਿ ਦਿੰਦਾ, ਕੋਈ ਗੱਲ ਨਹੀਂ। ਹੁਣ ਇਹ ਵੀ ਕੁਛ ਨਹੀਂ ਪਤਾ ਵੀ ਰੋਟੀ ਚ ਖਾਂਦੇ ਖਾਂਦੇ ਉਹਨਾਂ ਦੀ ਰੀਲ ਪਟੇ
ਆਰੋ
ਤੁਹਾਨੂੰ ਵੀ ਕਹੇ ਨੇ।
ਤੇ ਚੜ ਚੜ ਸਕਦੀ ਹੈ।
ਚਲੋ
ਜਾ ਲਿਆ ਉਹਨੂੰ।
ਆ ਗਏ ਆ ਗਏ ਆ ਗਏ।
ਉਹਨੇ ਵੀ ਦੇਖਿਆ ਵੀ ਮੇਰੇ ਕੋਲ ਤਾਂ ਕੋਈ ਵੀ ਨਹੀਂ ਹੈਗਾ ਹੁਣ, ਸਾਰੇ ਹੀ ਨਿਕਲ ਗਏ।
ਜੈਸਮੀਨ ਅੰਦਰੇ ਆ।
ਸਾਰੇ ਉੱਡ ਗਏ।
ਜੈਸਮੀਨ ਤਾਂ ਇੱਧਰ ਲੈਪਟਾਪ ਪਰ ਪਤਾ ਨਹੀਂ ਕੁਛ ਕਰ ਰਹੀ ਬੈਠੀ, ਉਹਨੂੰ ਤਾਂ ਸੁਣਿਆ ਵਾ ਵੀ ਨਹੀਂ ਹੋਣਾ।
ਅੱਛਾ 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 ਲੱਗੀ ਹੋਣੀ ਵੀਡੀਓ ਐਡੀਟਿੰਗ।
ਵੈਸੇ ਦੱਖਣ ਸਾਲਾ ਨਾ ਚੰਗੇ ਚੰਗੇ ਬੰਦਿਆਂ ਦੇ ਸਰੀਰ ਨੂੰ ਨੇਸਤੀ ਕਰ ਦਿੰਦਾ।
ਆਂਗੇ ਕਿੱਥੇ ਆ? ਕਿਆ ਹੋਇਆ? ਇਹ ਕਹਿੰਦੇ ਮੂੰਹ 'ਚ ਵਿੰਗਾ ਕਰਕੇ ਆ ਗਿਆ ਹੁਣ।
ਜਾਸਮੀਨ ਵੀ ਬਸ
ਥੱਪੜ ਲਾਤਾ ਹੋਣਾ ਜੈਸਮੀਨ ਨੇ।
ਜੈਸਮੀਨ ਕੱਦੀ ਕਹਿੰਦੀ ਇਹਨੂੰ ਵੀ ਨਹਾ ਲੈ ਨਹਾ ਲੈ ਨਹਾ ਲੈ, ਸਕੂਲ ਤੇ ਲੇਟ ਹੁੰਦਾ ਆ, ਤਾਂ ਕਰਕੇ ਚੱਲ ਨਹਾ ਲਾ ਨਹਾ ਲਾ ਇਸ਼ਨਾਨ ਕਰ ਲਾ ਪੁੱਤ ਸਕੂਲ ਵੀ
ਹਾਂ, ਇਹ ਗਲਤ ਗੱਲ ਆ। ਚੱਕੋ ਆਪਣੀ ਨਿੱਕਰ, ਚੱਲ ਉਹ ਤੇ ਰੋਡ ਤੇ ਚੱਲ ਫੜ, ਚੱਲ ਤੂੰ ਇਸ਼ਨਾਨ ਕਰਕੇ ਫੜ ਕੇ ਦੌੜ ਜਾ, ਭੱਜ ਜਾ।
ਜਦ ਇਹ ਅੱਖਾਂ ਭਰੇ ਆਉਂਦਾ, ਜਦ ਇਹ ਭਰੇ ਆਉਂਦਾ, ਮਿੰਟ ਚ ਮਾੜੀ ਜਿਹੀ ਝਟਕ ਮਾਰੋ।
ਚੱਲ। ਕੱਦਾ ਵੀਹ ਮਿੰਟ ਹੋ ਗਏ ਜੈਸਮੀਨ ਉਹਦੇ ਮਗਰ ਪਈ ਨੂੰ, ਜਿੱਦਾਂ ਠਾਲਿਆ ਉਹਨੇ ਉੱਥੇ ਦੇਖ ਹੌਲੀ ਵੀ
ਉਧਰ ਬਸ ਜਾ।
ਜਦੋਂ ਚੱਕਣ ਗਿਆ ਤਾਂ ਤੂੰ ਵੀ ਉਹਨੂੰ ਚੱਕਣ ਦੇ ਦਿੰਦੀ।
ਮੰਮੀ ਮਿਲੋ ਜੀ ਸਾਡੀ ਸ਼ੁਭੂ ਜੀ ਨੂੰ। ਸਾਡੀ ਮਾਸੀ ਨੂੰ ਨਾ ਬਹੁਤ ਗਲਤ ਫਹਿਮੀਆਂ ਜੀਆਂ ਹੋਣ ਲੱਗ ਗਈਆਂ ਅੱਜ ਕੱਲ, ਪਤਾ ਨਹੀਂ ਕਾਹਤੇ।
ਹਾਂ ਕਾਤੇ?
ਕਿਆ ਵੀ
ਇਹ ਰੋਂਦੀ ਤੀ, ਇਹਨੂੰ ਮੈਂ ਚੱਕਿਆ ਹੋਇਆ ਤਾਂ ਕਰਨੀ ਦੇ ਕੋਲ ਨੂੰ ਆਉਣ ਲੱਗਾ। ਮੈਂ ਕਿਹਾ ਤੂੰ ਨਹਾ ਲਾ, ਮੂੰਹ ਵਿੰਗਾ ਕਰਕੇ ਆਉਣ ਲੱਗ ਗਿਆ।
ਅਸੀਂ ਉਹ ਭੇਜਿਆ ਤਾਂ ਅਸੀਂ ਉਹ ਭੇਜਿਆ ਤਾਂ ਉਰੇ ਤੇ ਵੀ ਤੇ ਚੱਕ ਲਿਆ।
ਤਾਂ ਮੈਂ ਕਹਿੰਦੀ ਆ ਮੈਂ ਤਾਂ ਚੱਕੀ ਫਿਰਦੀ ਤੇ ਇਹਨੂੰ।
ਹਾਂ ਚੱਲ ਲਿਆ ਲਿਆ
ਕੋਈ ਨਾ, ਨਿਆਣੇ ਪਿੱਛੇ ਨੀ ਲੱਗ।
ਆਇਆ ਬੱਤਾ
ਚਲੇ ਕਾਕੇ
ਉਹ ਵੀ ਨਹੀਂ ਰੋਂਦੀ ਦੇਖ ਸਕਦਾ, ਤੁਹਾਨੂੰ ਪਤਾ ਤਾਂ ਹੈ ਉਹਦਾ।
ਕੋਈ ਨਾ।
ਪੰਗੇ, ਏ ਪੰਗੇ
ਵੀ ਰੋਣ ਲੱਗ ਜਾਂਦਾ।
ਹੁਣ ਮੰਮੀ ਸਾਢੇ
ਮਿੱਠੀ
ਕਰਨ ਗੀਜ਼ਰ ਕਾ ਵਾਸਤੇ ਲੱਗਿਆ ਚਲਾਉਣ ਪੁੱਤ ਤੂੰ?
ਸੱਤ ਹੋ ਗਏ, ਲਾਈਟ ਤਾਂ ਹੈ ਨਹੀਂ।
ਨਾ ਅੱਖਾਂ 'ਚ ਪਲੱਗ ਲਾਉਣ ਤੇ ਜਾ ਕੇ।
ਉਹਨੇ ਹੁਣ ਚੱਲਦੀ ਛੱਡ ਦੇਣਾ ਉਹ।
ਇਹ ਇਹ ਵੀਡੀਓ ਚ ਚਾਚੀ ਗਾਤਾ ਬਾਦੇ ਪੀਸ਼ ਕਾ ਗੁੱਡ ਮਾਰਨਿੰਗ ਕਾ ਗੁੱਡ ਮਾਰਨਿੰਗ ਇਹ ਵੀ।
ਚਾਚੀ ਕਾ ਬਾਤ ਹੈ? ਚਾਚੇ ਚਾਚੇ ਦੇ ਉੱਤੇ ਖੜਿਆ ਮੇਰਾ ਪੁੱਤ ਹੈ। ਪੰਗੇ ਮਿੱਠੀ ਭਾਜੀ
ਅੱਛਾ ਮੈਂ ਤੇ ਪਾਪਾ ਆਦੇ ਪਾਪਾ ਤਿਆਰ ਹੋ ਗਏ, ਮੈਂ ਲੱਗੀ ਤਿਆਰ ਹੁਣ ਪਹਾੜ ਨੂੰ ਚੱਲੇ ਅਸੀਂ ਤਾਂ ਜਾਣਾ। ਜਦ ਅਸੀਂ ਜਾਈਏ ਫਿਰ।
ਜਾਣਾ ਨਹੀਂ ਫਿਰ ਤਾਂ ਰੋਣਾ ਜੈਸੇ ਗੱਡੀ 'ਤੇ ਜਾਣਾ। ਚਲੋ ਵੀ ਚੱਲੀਏ ਵੀ ਚਲੋ।
ਪਾਪਾ ਤਿਆਰ ਹੋ ਗਏ, ਮੈਂ ਹੋਣ ਲੱਗੀ ਬਸ ਨਹਾਉਣ ਲੱਗੀ ਆ ਮੈਂ।
ਦਾਣਾ ਮੇਰੇ ਗੱਲ ਦਾਣਾ ਗੱਡੀ ਵਿੱਚ, ਗੱਡੀ ਵਿੱਚ ਜਾਣਾ ਸਾਡੇ ਨਾਲ।
ਜਾਣਾ ਪਾਪਾ ਨਾਲ ਪਹਾੜ ਨੂੰ? ਚਲੋ ਫਿਰ, ਚਲੋ ਫਿਰ ਚੱਲੀਏ।
ਨੈਣ ਦੋ ਤੇ ਕਿਆ ਕਰਾਉਣਾ?
ਚੱਲ ਫਿਰ ਮਿੱਠੇ। ਹਾਂ
ਜਾਊਗੀ
ਨੈਣ ਦੋ ਤਾਂ ਬੂਬੂ ਜੀ ਨੂੰ।
ਬੂਬੂ।
ਐਂ ਕਰ ਪੰਗੇ, ਇੱਕ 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 ਮਿੱਠੀ ਬਾਤ ਕਰ ਦੇ ਪਾਪਾ ਨੂੰ।
ਉਹਦੇ ਗੱਲ ਕਰੀ, ਉਹਦੇ ਗੱਲ ਕਰੀ, ਪਾਪਾ ਗੱਲ ਕਰ ਜੀ ਪੀਸ਼ ਅਮ ਚੁੰਡੀ ਦੇ ਕੇ
ਇੱਕ ਇੱਕ ਥੋੜੀ ਜਿਹੀ ਮਿੱਠੀ ਬਾਤ ਕਰ ਦੇ।
ਚੁੰਡੀ
ਆ ਜਾ ਮੇਰੇ ਨਾਲ ਮੁੰਮਨ ਜਾਣਾ ਫਿਰ ਚੱਲ ਨੇ
ਜੇ ਨੇ ਕਾਕਾ ਦੇ
ਕਰਨ ਰਹਿਣ ਦੇ ਪੁੱਤ।
ਜਾ ਕਰਨ, ਚੱਪਲਾਂ ਪਾਈਆਂ ਵੀ ਆ ਪੈਰ 'ਚ।
ਪਾਰੀ ਕਰ ਦਿੱਤਾ। ਮੇਰੇ ਪੁੱਤ ਨੇ ਮੇਰੇ ਨਾਲ ਜਾਣਾ ਹੈ ਨਾ ਘੁੰਮਣ।
ਓਏ।
ਆ ਮੇਰੇ ਨਾਲ ਮੁੰਮਨ ਜਾਣਾ ਤੇ
ਮੰਮਾ ਸਾਢੇ ਸੱਤ ਹੋ ਗਏ।
ਸਾਢੇ ਸੱਤ।
ਗੱਡੀ ਵਿੱਚ ਜਾਣਾ ਮੇਰੇ ਮੁੰਮਨ। ਹਾਂ ਜਾਉਂਗੇ। ਚਾਚੀ ਗੱਲ ਬਾਰੇ ਹੁਣ ਚੱਲ ਇੱਕ ਵਾਰ ਚਾਚੀ ਕਾ ਬਾਰੇ, ਇੱਕ ਵਾਰ ਚਾਚੀ ਕਾ ਬਾਰੇ ਬਾਰੇ ਮੇਰੇ ਪੁੱਤ ਚਾਚੀ ਗੱਲ ਚਾਚੀ ਕਾ ਬਾਰੇ ਜੀ।
ਕਾਤੇ ਉਹਦੇ ਮਗਰ ਪਾਈ ਵੀ ਤੀ ਮੈਂ ਤਾਂ ਹੀ।
ਇੱਧਰ ਹੀ ਚਾਚੀ ਦੇ ਉੱਤੇ ਕਿਹੜੇ ਮੇਰੇ ਚ ਨਾ ਕਾਕਾ।
ਇਹਦੀ ਦੋ ਹੀ ਡਰੈਸ ਦੇ ਦੇ ਕੱਢ ਦੇ। ਕੱਲ ਧੋਤੀ ਵੀ ਤੇ ਜਿਹੜੀ।
ਬਣਾ ਕੇ ਬੜਿਆ ਬਜਤਾ ਆ ਆ ਜਾ ਮੇਰਾ ਪੁੱਤ।
ਆ ਚਲੋ ਚੱਲ ਡੈਡੀ ਕੋਲ ਜਾ।
ਮਿਲੇ ਜੀ ਸਾਡੇ,
ਪਹਿਲਾਂ ਥੋੜੀ ਥੋੜੀ ਸਾਰਿਆਂ ਨੂੰ ਖੁਰਾਕ ਦੇ ਦੇ, ਫਿਰ ਉਹ ਤੋਂ ਬਾਅਦ ਜਾ ਕੇ ਆਪਣੀ ਖੁਰਾਕ ਲੈ ਲਈ।
ਮਿਲੇ ਜੀ ਸਾਡੀ ਅੰਬ ਜੀ ਨੂੰ।
ਹਾਂ
ਰਾਤ ਸਾਲਾ ਮੱਛਰ ਕਿੰਨੇ ਲੜੇ ਰਾਤ, ਕਹਿੰਦੀ ਲਾਈਟ ਲਾਈਟ ਜਾਂ ਲਾਈਟ ਭੱਜੀ ਹੋ ਆ, ਕੂਲਰ ਹੋ ਗਿਆ ਬੰਦ, ਠੰਡੀ ਜਿਹੀ ਹਵਾ ਹੋ ਗਈ ਬੰਦ ਹੋਣੀ, ਪੱਖੇ ਦੀ ਹੋ ਗਈ ਸ਼ੁਰੂ। ਮੈਂ ਵੀ ਉੱਠ ਕੇ ਪਹਿਲਾਂ ਤੁਹਾਡਾ ਵਾਲਾ ਹੜੰਬਾ, ਇਹਨਾਂ ਨੇ ਵੀ ਦੋਹੇ ਪੱਖੇ ਉਹਦੇ ਪਰ ਇਨਵਰਟਰ ਭਰੇ ਚਲਾਏ ਹੋਏ। ਮੈਂ ਵੀ ਬੈਟਰਾ ਨਹੀਂ ਨਿਕਲਦਾ ਰਾਤ ਨੂੰ। ਮੈਂ ਤਾਂ
ਇਨਵਰਟਰ ਕਿਆ ਲੈ, ਇਨਵਰਟਰ ਵੀ ਚਲਾਇਆ ਵੇ ਤੇ ਸਹੀ
ਕਿੱਥੇ?
ਇਨਵਰਟਰ ਇਨਵਰਟਰ ਪਰ ਤੇ
ਗੱਲ ਦੱਸ। ਜਿਹੜਾ ਪਲੱਗ ਆ ਨਾ ਉਹ ਅਹ, ਸਗੋਂ ਉਹਨੂੰ ਠੀਕ ਕਰੋ, ਨਹੀਂ ਆਈ ਕੁਛ ਹੋਏ ਕਰਨਾ। ਉਹ ਸੜਿਆ ਨਹੀਂ ਰਾਤ।
ਕਿਆ ਨਹੀਂ ਕਿਆ ਵੀ ਹੁਣ ਤੁਸੀਂ ਤੁਸੀਂ ਕਿਆ ਗੱਲ ਕਰਦੇ ਹੋ? ਉਹ ਇਨਵਰਟਰ ਪਰ ਨਹੀਂ ਬੁਲਾ ਕੇ ਜਿਹਦੇ ਪਰ ਤੁਸੀਂ ਪੱਖਾ ਚਲਾਇਆ ਵਾ ਤਾਂ
ਹਾਂ
ਹਾਂ ਹੈਗਾ ਏ।
ਫਿਰ
ਉਹ ਕਿਉਂ ਲਾਇਆ, ਮੈਂ ਇਹ ਗੱਲ ਕਰਦੀ ਆ।
ਹਾਂ
ਉਹ ਕਿਉਂ ਲਾਇਆ
ਹਾਂ ਇਹ ਗੱਲ ਆ। ਹਾਂ
ਕਾਤਲਾ ਕਾਤਲਾ
ਇਹ ਦੱਸ ਨਾ। ਉਹ ਥੱਲੜਾ ਸੜ ਗਿਆ।
ਇੱਕ ਪਲੱਗ ਨੂੰ ਪਤਾ ਨਹੀਂ ਕਿਆ ਹੋਇਆ ਵਾ ਉਹਦੇ ਚ, ਲਾਈਟ ਘੱਟ ਆ ਜਾ ਰਹੀ ਹੈ।
ਆਪੇ ਨਾਲੇ ਕਰ ਕੁਰ ਕੇ ਸਾਡੇ ਨੂੰ ਲਾ
ਮੈਂ ਮੱਥਾ ਖਪਾਈ ਕਰਕੇ ਤੇ ਬਸ ਉਹਨੂੰ ਛੱਡਤਾ ਮੈਂ। ਮੈਂ
ਕਿਹੜੇ ਪਲੱਗ 'ਚ?
ਆ ਇੱਧਰ ਆ ਬੈੱਡ ਦੇ ਨਾਲ ਆ।
ਕਿਹਾ ਜਿਹੜਾ ਬੈੱਡ ਦੇ ਨਾਲ ਆ।
ਬੈੱਡ ਦੇ ਨਾਲ ਥੱਲੇ ਪਲੱਗ ਨਹੀਂ ਹੈਗਾ।
ਪਲੱਗ।
ਹਾਂ,
ਹਾਂ।
ਸਾਡੇ ਵਾਲੇ ਕਮਰੇ 'ਚ
ਓਹੋ,
ਉਹ ਉਹਦੇ 'ਚ ਥੋੜ੍ਹੀ ਜਿਹੀ ਸਪਲਾਈ ਲਾਈਟ ਦੀ ਘੱਟ, ਪਤਾ ਨਹੀਂ ਅਰਥ ਨਹੀਂ ਹੈਗਾ ਸਹੀ ਉਹਦੇ 'ਚ, ਅਰਥ ਹੀ ਨਹੀਂ ਹੋਣਾ ਕਿਤੇ, ਅਰਥ ਦੀ ਵੀਕਨੈਸ ਹੋਈ ਵੀ ਉਹਦੇ 'ਚ ਕੋਈ ਦਿੱਕਤ ਹੈਗੀ ਆ, ਤਾਂ ਕਰਕੇ ਉਹ ਕਰੰਟ ਦੀ ਘੁੰਮ ਕੇ ਚਲਾਉਂਦੇ ਨਹੀਂ ਕੁਛ ਵੀ, ਨਾ ਚਾਰਜਰ ਨਾ ਪੱਖਾ ਚਲਾਇਆ ਹੋਣਾ,
ਗੁੱਛੇ ਆ ਮੈਂ ਤੈਨੂੰ। ਹੂੰ ਹਾਂ ਗੁੱਛੇ ਆ।
ਹੂੰ
ਮਾਮਾ
ਤਾਂ ਕਰਕੇ ਉੱਧਰ ਲਾਇਆ। ਪਹਿਲਾਂ ਮੈਂ ਉਹ ਬੰਦ ਕਰਕੇ ਜਦ ਮੈਂ ਬੜਾ ਮੱਛਰਾਂ ਨੇ ਕਿਹਾ ਪਾਪਾ ਲਾਈਟ, ਪਾਪਾ ਲਾਈਟ, ਮਾਂ ਹੁਣ ਸੌਂਦਾ, ਪਾਪਾ ਲਾਈਟ ਕਿੱਥੇ ਤੇ ਲਿਆਵੇ ਹੁਣ।
ਦੇਖਿਓ, ਆਹ ਸੁੱਕ ਕਾਤੇ ਗਿਆ?
ਸੁੱਕ ਗਿਆ ਵਿਦਆਊਟ ਪਾਣੀ ਸੁੱਕ ਗਿਆ, ਹੁਣ ਪਾਣੀ ਪਾਇਆ ਤੈਂ।
ਰੋਜ਼ ਪਾਉਣੀ ਆ ਮੈਂ,
ਪਾਣੀ ਤਾਂ ਹੁੰਦਾ ਰੋਜ਼।
ਉਹ ਇਹਦੀ ਇਹਦੀ ਮਨਿਆਦ ਖਤਮ ਆ ਫੁੱਲ ਦੀ।
ਰੋਜ਼ ਗਿੱਲੀ ਮਿੱਟੀ ਹੁੰਦੀ ਆ। ਕਿਆ ਵੀ
ਐਨੇ ਟਾਈਮ ਦੀ ਥੋੜ੍ਹਾ ਮਨੇਰ ਕਰ।
ਹਾਂ, ਇੰਨਾ ਟਾਈਮ ਥੋੜ੍ਹਾ ਰਹਿਣਾ ਇਹਨੇ ਫੁੱਲ ਨੇ।
ਹੁਣ ਮੇਰੀ ਗੱਲ ਸੁਣ, ਉਹ ਮੈਂ ਬੀਜ ਪਹਾੜ ਜਾਣ ਤੋਂ ਪਹਿਲਾਂ ਪਾ ਕੇ ਗਈ ਸੀ ਫੁੱਲਾਂ ਦਾ ਬੀਜ, ਉਹ ਬੂਟਾ ਦੇਖੋ ਕਿੰਨਾ ਬੜਾ ਹੋ ਗਿਆ, ਉਹ ਠੀਕ ਆ।
ਕਿਹੜਾ ਬੀਜ ਬਾ ਫਿਰ ਉਹਦਾ ਟਾਈਮ ਹੈ, ਉਹ ਜੰਮਿਆ ਉਹਨੇ ਆਪਣਾ ਟਾਈਮ ਤੱਕ ਚੱਲਣਾ ਉਹਨੇ। ਦੋ ਮਹੀਨੇ ਦੀ ਮਨਿਆਦ ਹੁੰਦੀ ਉਹਦੀ, ਵੱਧ ਤੋਂ ਵੱਧ ਤਿੰਨ ਮਹੀਨੇ ਫੁੱਲ ਬਸ, ਉਹ ਤੋਂ ਬਾਅਦ ਕੋਈ ਫੇਰ ਨਵੀਂ ਚੀਜ਼ ਆ ਜਾਣੀ।
ਹੁਣ ਮਤਲਬ ਇਹਦੇ 'ਚ ਕੋਈ ਪਾਣੀ ਪਾਉਣ ਦਾ ਫਾਇਦਾ ਨਹੀਂ ਕਿ ਹੋਊਗਾ?
ਨਾ ਨਾ ਪਾ ਦੇ ਬਸ, ਬਸ ਤੂੰ ਰੱਖ ਦੇ ਨਾ।
ਮੈਂ ਆਪੇ ਦੇਖੂੰਗੀ, ਤੂੰ ਰੱਖ ਦੇ। ਇਹਦੀ ਕਢਾਈ ਹੋਣੇ ਵਾਲੀ ਹੈ, ਵਿੱਕੀ ਨੂੰ ਕਹਿ ਦੋ
ਹਾਂ, ਕਰਦਾ ਮੈਂ।
ਇਹਦੀ ਕਢਾਈ ਹੋਣੇ ਵਾਲੀ।
ਹੂੰ
ਦੰਨੀ
ਇਹ ਕੋਰਸ ਜਿਹੜੇ ਇਹ- ਇਹਨਾਂ ਦੀ ਟਾਈਮ ਹੁੰਦਾ ਹਰੇਕ ਫੁੱਲ ਦਾ ਵੀ ਇਹ ਟਾਈਮ ਇੰਨੇ ਇੰਨੇ
ਹੂੰ
ਬਾਥਰੂਮ ਕਰੀਏ।
ਟਾਈਮ ਦੀ ਇਹ ਫੁੱਲ ਦੀ ਖੇਤੀ ਹੈ, ਇੰਨੇ ਟਾਈਮ ਦੀ ਇਹ ਖੇਤੀ। ਜੇ ਅਸੀਂ ਉਹਨੂੰ ਬੇਟਾਈਮੇ ਲਾ ਕੇ ਉਹਨਾਂ ਦੇ ਵਿੱਚ ਫੁੱਲਾਂ ਦੀ ਉਮੀਦ ਕਰੀ ਜਾਈਏ, ਫਿਰ ਫੁੱਲ ਥੋੜ੍ਹਾ ਹੋਣਾ ਉਹਦੇ ਪਰ।
ਇਹ ਤਾਂ ਹੈ।
ਹੂੰ
ਉਹ ਤਾਂ ਮੈਂ ਫੁੱਲ ਤੋੜ ਕੇ ਲਿਆ।
ਐਲੋਵੇਰਾ ਲੈ ਕੇ ਆਇਓ, ਐਲੋਵੇਰਾ
ਹੁਣ ਤਾਂ ਐਲੋਵੇਰਾ ਦੇ ਤਿੰਨ ਬੂਟੇ ਖੜੇ ਆ ਉੱਥੇ ਸੁ- ਮੰਡ ਦੂਏ ਪਾਰ।
ਲੈ ਕੇ ਆਇਓ ਪੱਟ ਕੇ, ਇਹਦੇ ਚ ਲਾਉਂਗੇ ਆਪਾਂ ਘਰ।
ਹੂੰ
ਪੱਟ ਕੇ ਕੇ ਲਾਉਣਾ ਉਹ ਉਹਦੇ ਚ ਉਹਦੇ ਚ ਡੱਬੇ ਚ ਲਾਏ ਵੇ ਆ। ਬਾਈ ਦਾ ਯਾਰ ਦੋਸਤ ਜਿਹੜਾ ਕੁਲਦੀਪ ਦੇ ਕੇ ਗਿਆ ਤਾਂ ਮੋਟਰ ਤੇ ਉੱਥੇ ਹੀ ਪਏ ਇੱਕਣੀ ਜੜ ਕੇ ਉਹ ਜੰਮੇ ਵੇ ਇੰਨੇ ਇੰਨੇ
ਜੜ ਮਿਲ ਜੂਗੀ ਉਹਦੀ।
ਜੰਮੇ ਹੋਏ ਆ, ਜੰਮੇ ਹੋਏ ਆ।
ਕਿਆ ਡੱਬਿਆਂ ਦੇ ਵਿੱਚ ਲਾਏ ਵੇ ਆ, ਹਜੇ ਜੰਮੇ ਰਹੇ ਆ।
ਅੱਛਾ।
ਯਾਰ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਗੱਲ ਕਿਸੇ ਦੇ ਸ਼ੁਰੂ ਕਰੀ ਕਿਆ ਕਰਦੇ ਫਿਰਦੇ ਆ?
ਹਾਂ ਮੈਂ ਕਿਹਾ ਕਿਆ ਦੱਸ, ਕਿਆ ਚਾਹੁੰਦੀ ਤੂੰ?
ਦੁੱਧ ਦੀ ਸਟੋਰੀ ਚੱਲਦੀ ਸੀ
ਦੱਸੋ।
ਗਮਲਿਆਂ ਚ ਵਾੜਾ
ਵੀ ਦੁੱਧ ਹੁਣ ਤੁਸੀਂ ਆਪਣੇ ਨਾਲ ਉੱਪਰ ਲੈਣਾ ਕਿ ਸਾਡੇ ਤੋਂ?
ਦੁੱਧ ਲੈਣੇ ਨਹੀਂ ਅੱਜ, ਬਸ ਗੱਲ ਖਤਮ ਹੈ। ਜਦ ਮੈਂ ਗਾਂ ਚੋਲੋ ਥੱਲੇ ਜਿਹੜੀ ਚੋਣੇ ਵਾਲੀ ਤੁਹਾਡੀ ਮੈਂਸ।
ਮੇਰਾ ਕਹਿਣ ਦਾ ਮਤਲਬ ਆ ਤੁਸੀਂ ਆਏ ਕਹਿ ਦਿਓ ਪਾਪਾ ਜੀ ਨੂੰ ਵੀ ਜੇ ਮੈਂ ਨਾ ਕਰਤੀ ਤੀ ਇਹਨਾਂ ਨੂੰ ਵੀ ਵਾਲੀ ਨਾ ਦਿਓ, ਕੋਈ ਗੱਲ ਨਹੀਂ।
ਹਾਂ ਹੂੰ
ਬਚਾਉਣ ਵਾਸਤੇ।
ਚਲੋ ਹਵਾ ਚੱਲਦੀ ਜੀ ਬਹੁਤ ਤੇਜ਼ ਹੁਣ ਤੇ।
ਦੱਖਣ ਦਾ ਜਾਂ ਤਾਂ ਮੀਂਹ ਪੈ ਜਾਵੇ ਰੱਬ, ਹੁਣ ਤਾਂ ਮੀਂਹ ਪਾ ਦੇਵੇ ਹੁਣ
ਮੇਰੇ ਮੂਹਰੇ ਨੂੰ
ਹੂੰ ਏ ਠਾ।
ਹੁਣ ਕੋਈ ਚੱਕਰ ਨਹੀਂ ਹੈਗਾ। ਹੁਣ ਤਾਂ ਫਸਲਾਂ ਸਾਰੀ ਸਾਰੀ ਫਸਲਾਂ ਪਾਣੀ ਮੰਗਦੀਆਂ।
ਆਪਣੇ ਜਿਹੜੇ ਖਰਾਬ ਚੀਜ਼ਾਂ ਠੀਕ ਠੂਕ ਕਰ ਦੋ।
ਚਲੋ ਜੀ ਠੀਕ ਹੈ ਜੀ, ਓਕੇ ਜੀ, ਚੰਗਾ ਜੀ।
ਸ਼ੀਸ਼ੇ ਰਹਿੰਦੇ ਆ,
ਨਾਲੇ ਸੀਸੇ ਸੀਸੇ ਪਵਾਉਣ ਵਾਲੇ।
ਹਾਂ ਕੋਈ ਨੀ ਜੀ, ਓਕੇ ਜੀ, ਚੰਗਾ ਜੀ, ਬਾਏ ਜੀ। ਮੈਂ ਉਹ ਮੈਂ ਜੀ ਬਸ ਤੁਹਾਨੂੰ ਬਸ
ਓਕੇ ਦੀ ਕਿਆ ਗੱਲ ਆ, ਬਥੇਰਾ ਫਲੈਸ਼ ਦੇਖ ਲਓ।
ਦਰਵਾਜ਼ਾ ਜਾਲੀ ਵਾਲਾ ਮੱਖੀ ਵੜਦੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਇਹਨੂੰ ਤਾਂ ਡੱਬੀ ਵੀ ਨਹੀਂ ਲਿਆਂਦੀ ਹੈਗੀ।
ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਕਿਸੇ ਤੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ।